ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਦੋਸਤੋ, ਮੈਂ ਨਾ ਕੁਝ ਦਿਨ ਪਹਿਲਾਂ ਇੱਕ ਵੀਡੀਓ ਬਣਾਈ ਸੀਗੀ dream11 ਦੇ ਉੱਤੇ, ਜਿਹੜੀ ਐਪਲੀਕੇਸ਼ਨ ਆ, ਜਿਵੇਂ ਕਿ IPL match ਚੱਲਦੇ ਪਏ ਨੇ, cricket ਦੇ ਹੋਰ ਵੀ ਬਹੁਤ ਸਾਰੇ ਮੈਚ ਚੱਲਦੇ ਨੇ, 2020 ਮੈਚ ਵੀ ਚੱਲਦੇ ਨੇ। ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮਤਲਬ ਤੁਸੀਂ 16 ਰੁਪਏ ਲਗਾ ਕੇ, 30 ਰੁਪਏ ਲਗਾ ਕੇ, 29 ਰੁਪਏ ਲਗਾ ਕੇ ਮਤਲਬ ਵੀ ਤੁਸੀਂ ਕਰੋੜ ਰੁਪਈਆ, 3 ਕਰੋੜ ਤੱਕ ਤੁਸੀਂ ਉਹ ਜਿੱਤ ਸਕਦੇ ਹੋ। ਉਹਦੇ ਮੈਂ ਪ੍ਰੋਪਰਲੀ ਇੱਕ ਵੀਡੀਓ ਬਣਾ ਕੇ ਤੁਹਾਨੂੰ ਮੈਂ ਦੱਸੀ ਸੀ ਕਿਵੇਂ ਕਿਵੇਂ ਮਤਲਬ ਤੁਸੀਂ ਉੱਤੇ ਕਿਵੇਂ ਕੰਮ ਕਰਨਾ ਵਾ, ਜਿਹੜੀ ਉਹ ਐਪਲੀਕੇਸ਼ਨ ਨੇ ਕਿਵੇਂ ਤੁਹਾਨੂੰ ਪੈਸੇ ਦਿੰਦੀ ਆ। ਉਹ ਜਿਹੜੀ ਐਪਲੀਕੇਸ਼ਨ ਆ ਉਹ ਬਿਲਕੁਲ ਜੈਨੂਇਨ ਐਪਲੀਕੇਸ਼ਨ ਆ, ਗੌਰਮੈਂਟ ਤੋਂ, ਜਿਹੜੀ ਸੈਂਟਰ ਗੌਰਮੈਂਟ ਤੋਂ ਉਹ ਮਨਜ਼ੂਰਸ਼ੁਦਾ, ਜਿਹਨੂੰ ਕਹਿੰਦੇ ਮਨਜ਼ੂਰਸ਼ੁਦਾ ਵਾ। ਉਹ ਵੀਡੀਓ ਨੂੰ ਦੇਖ ਕੇ ਨਾ ਮੇਰੇ ਬਹੁਤ ਸਾਰੇ ਭੈਣ ਭਰਾਵਾਂ ਨੇ ਮੈਨੂੰ ਉਹ ਵੀਡੀਓ ਦੇ ਥੱਲੇ ਕਮੈਂਟ ਵੀ ਕੀਤੇ ਤੇ ਮੈਨੂੰ ਪਰਸਨਲੀ ਉਹਨਾਂ ਨੇ ਮੈਸੇਜ ਵੀ ਕੀਤੇ, WhatsApp ਤੇ ਵੀ ਮੈਸੇਜ ਕੀਤੇ ਉਹਨਾਂ ਨੇ, ਮੈਨੂੰ Instagram ਤੇ ਵੀ ਉਹਨਾਂ ਨੇ ਮੈਨੂੰ ਮੈਸੇਜ ਕੀਤਾ। ਉਹ ਕਹਿੰਦੇ ਕਿ ਵੀਰ ਜੀ, ਸਾਨੂੰ ਨਾ ਮਤਲਬ ਵੀ ਪ੍ਰੋਪਰਲੀ ਇੱਕ ਵੀਡੀਓ ਬਣਾ ਕੇ ਦੱਸੋ ਵੀ ਤੁਸੀਂ ਟੀਮ ਕਿਵੇਂ ਬਣਾਉਣੀ ਆ, ਉਹਦੇ ਵਿੱਚ ਪੈਸੇ ਅਸੀਂ ਕਿਵੇਂ ਐਡ ਕਰਨੇ ਆ ਤੇ ਜਦੋਂ ਅਸੀਂ ਜਿੱਤਾਂਗੇ ਮਤਲਬ ਸਾਨੂੰ ਪੈਸੇ ਕਿਵੇਂ ਖਾਤੇ ਵਿੱਚ ਆਉਣਗੇ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਾਂਗਾ ਤੁਸੀਂ ਕਿਵੇਂ ਟੀਮ ਨੂੰ ਤੁਸੀਂ ਬਣਾਉਣਾ ਵਾ, ਕਦੋਂ ਟੀਮ ਤੁਸੀਂ ਬਣਾਉਣੀ ਆ ਤੇ ਕਿਹੜੇ ਕਿਹੜੇ ਤੁਸੀਂ ਪਲੇਅਰ ਲੈਣੇ ਆ, ਕਿੱਦਾਂ ਕਿੱਦਾਂ ਤੁਸੀਂ ਪਲੇਅਰ ਲੈਣੇ ਆ, ਕਿਵੇਂ ਤੁਸੀਂ ਉਹਦੇ ਤੇ ਪੈਸੇ ਐਡ ਕਰਨੇ ਆ, ਕਿਵੇਂ ਤੁਸੀਂ ਪੈਸੇ ਲਗਾਉਣੇ ਆ ਤੇ ਜਦੋਂ ਤੁਸੀਂ ਜਿੱਤੋਗੇ ਕਦੋਂ ਕਿੰਨੀ ਦੇਰ ਬਾਅਦ ਤੁਹਾਡੇ ਖਾਤੇ ਵਿੱਚੋਂ ਜਿਹੜੇ ਪੈਸੇ ਆ ਉਹ ਆ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਆਓ ਜੀ, ਆਪਾਂ ਚੱਲਦੇ ਮੇਰੀ ਮੋਬਾਈਲ ਸਕਰੀਨ ਦੇ ਉੱਤੇ ਜੀ। ਦੇਖੋ ਜੀ, ਤੁਸੀਂ ਕੀ ਕਰਨਾ, ਤੁਸੀਂ ਆਪਣੀ ਪਲੇ ਸਟੋਰ ਐਪਲੀਕੇਸ਼ਨ ਓਪਨ ਕਰ ਲੈਣੀ। ਓਪਨ ਕਰਨ ਤੋਂ ਬਾਅਦ ਤੁਸੀਂ ਇੱਥੇ ਸਰਚ ਕਰਨਾ dream 11, dream 11। ਤੁਸੀਂ ਉੱਪਰ ਆਇਆ dream 11, ਤੁਸੀਂ ਇਹਨੂੰ ਡਾਊਨਲੋਡ ਕਰ ਲੈਣਾ। ਇਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਮੈਂ ਆਲਰੇਡੀ ਡਾਊਨਲੋਡ ਕੀਤਾ ਹੋਇਆ। ਮੈਂ ਇਹਨੂੰ ਓਪਨ ਕਰ ਲੈਣੀ। ਓਪਨ ਕਰਨ ਤੋਂ ਬਾਅਦ ਇਹਦਾ ਇੰਟਰਫੇਸ ਤੁਹਾਨੂੰ ਕੁਛ ਇੱਦਾਂ ਦਾ ਦੇਖਣ ਨੂੰ ਮਿਲੇਗਾ ਜੀ। ਠੀਕ ਹੈ ਜੀ। ਆਹ ਜਿਹੜਾ ਪਿੱਛੇ ਮੈਚ ਹੋਇਆ ਸੀਗਾ, ਆਹ ਜਿਹੜਾ ਚੱਲਦਾ ਪਿਆ ਮੈਚ ਹੁਣ ਮੁੰਬਈ ਵਰਸਿਸ ਦਿੱਲੀ ਦਾ, ਅਤੇ ਆਹ ਜਿੰਨੇ ਵੀ ਮੈਚ ਹੋਣਗੇ ਇੱਥੇ IPL, ਜਿਵੇਂ ਮੰਨ ਕੇ ਚੱਲੋ ਆਹ ਹੁਣ ਲਖਨਊ ਵਰਸਿਸ ਗੁਜਰਾਤ ਦਾ ਮੈਚ ਆ, ਹੈ ਨਾ। ਆਹ ਕੋਈ ਓਵਰ ਲੀਗ ਚੱਲਦੀ ਪਈ ਹੈ, USA versus Canada, ਇਹ ਅਲੱਗ-ਅਲੱਗ ਲੀਗਸ ਚੱਲਦੀਆਂ ਪਈਆਂ ਨੇ। ਹੁਣ ਜੇ ਆਪਾਂ ਗੱਲ ਕਰੀਏ, ਆਪਾਂ IPL ਦੇ ਉੱਤੇ ਲਗਾਉਣਾ ਵਾ। ਆਹ ਦੇਖੋ, ਮੈਚ ਸ਼ੁਰੂ ਹੋਣ ਦੇ ਵਿੱਚ ਸਿਰਫ 20 ਮਿੰਟ ਰਹਿ ਗਏ ਆ ਅਤੇ ਉੱਪਰ ਤੁਸੀਂ ਦੇਖੋ ਨਾਲ ਇੱਥੇ ਲਿਖਿਆ ਹੋਇਆ ਗ੍ਰੀਨ ਕਲਰ ਦੇ ਵਿੱਚ ਲਾਈਨ ਅਪ ਆਊਟ, ਵੀ ਜਿਹੜੇ ਪਲੇਅਰ ਖੇਡਣਗੇ ਉਹ ਕਲੀਅਰ ਹੋ ਗਏ ਵੀ ਕਿਹੜੇ ਕਿਹੜੇ ਪਲੇਅਰ ਖੇਡਣਗੇ। ਜਦੋਂ ਮੈਚ ਸ਼ੁਰੂ ਹੋਊਗਾ, ਮੈਚ ਦੇ ਸ਼ੁਰੂ ਹੋਣ ਤੋਂ 20 ਮਿੰਟ ਪਹਿਲਾਂ ਤੁਹਾਨੂੰ ਇਨਫੋਰਮੇਸ਼ਨ ਆ ਜਾਏਗੀ, ਤੁਸੀਂ ਉਹਦੇ 'ਤੇ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਮੈਂ ਨਾ ਪਹਿਲਾਂ ਹੀ ਇੱਕ ਆਲਰੇਡੀ ਟੀਮ ਬਣਾਈ ਹੋਈ, ਪਹਿਲਾਂ ਤੁਹਾਨੂੰ ਮੈਂ ਆਪਣੀ ਟੀਮ ਦਿਖਾ ਦਿੰਦਾ। ਆਹ ਦੇਖੋ, ਮੇਰੀ ਟੀਮ ਆ, ਹੈ ਨਾ। ਇੱਥੇ ਮੈਨੂੰ ਇੱਕ ਲਿਖਿਆ ਵੀ ਇੱਕ ਬੰਦਾ ਨਹੀਂ ਖੇਡੇਗਾ, ਇੱਕ ਹੈਗਾ ਸਬਸਟਾਈਟਲ, ਵੀ ਮਤਲਬ ਇੱਕ ਬੰਦਾ ਵੀ ਚੇਂਜ ਹੋ ਸਕਦਾ। ਮੈਂ 'ਤੇ ਕਲਿੱਕ ਕਰਾਂਗਾ, ਆਹ ਮੇਰੀ ਟੀਮ ਬਣੀ ਹੋਈ ਆ। ਆਹ ਜਿਹੜਾ ਮੇਰਾ ਆਲਰਾਊਂਡਰ ਆ, ਇਹ ਨਹੀਂ ਖੇਡਦਾ ਪਿਆ, ਤਾਂ ਤੁਸੀਂ ਦੇਖ ਲਓ ਇਹਦੇ 'ਤੇ ਰੈੱਡ ਕਲਰ ਦਾ ਤੁਸੀਂ ਦੇਖ ਰਹੇ ਹੋ ਟਿਕ ਆ ਗਿਆ, ਮਤਲਬ ਇਹ ਪਲੇਅਰ ਸਾਡਾ ਨਹੀਂ ਖੇਡੇਗਾ। ਹੁਣ ਮੈਨੂੰ ਚੇਂਜ ਕਰਨਾ, ਇਹਦੇ ਪੈਨਸਲ ਜੀ 'ਤੇ ਮੈਂ ਕਲਿੱਕ ਕਰੂੰਗਾ। ਕਲਿੱਕ ਕਰਨ ਤੋਂ ਬਾਅਦ ਮੈਨੂੰ ਸ਼ੋਅ ਹੋ ਗਿਆ ਵੀ ਇਹ ਜਿਹੜਾ ਵਾ ਪਲੇਅਰ ਜਿਹੜਾ ਨਹੀਂ ਖੇਡਦਾ ਪਿਆ। ਹੁਣ ਮੈਂ ਕੀ ਕਰਾਂਗਾ, ਆਲਰਾਊਂਡਰ ਸੀ, ਆਲਰਾਊਂਡਰ ਦੇ ਵਿੱਚ ਮੈਂ ਜਾਵਾਂਗਾ।
ਦੇਖੋ, ਮੈਂ ਇੱਥੇ ਆਲਰਾਊਂਡਰ ਦੇ ਵਿੱਚ ਜਾਵਾਂਗਾ, ਆਲਰਾਊਂਡਰ 'ਤੇ ਕਲਿੱਕ ਕਰਾਂਗਾ। ਆਹ ਦੇਖੋ, ਜਿਹੜਾ ਪਲੇਅਰ ਨਹੀਂ ਖੇਡਦਾ ਪਿਆ ਇੱਥੇ, ਆਹ ਪਲੇਅਰ ਖੇਡਦਾ ਪਿਆ ਕੁਨਾਲ ਪਾਂਡਿਆ ਖੇਡ ਰਿਹਾ ਜੀ, ਤੇ ਵਤਾਈਏ ਖੇਡਦਾ ਪਿਆ ਇੱਕ। ਅਤੇ ਬੋਲਰ ਦੇ ਵਿੱਚ ਦੇਖੋ ਰਸ਼ੀਦ ਖਾਨ, ਮੋਹਿਤ ਸ਼ਰਮਾ, ਹਾਂ, ਨਵੀਨ ਉਲ ਹੱਕ, ਜਿੰਨਾਂ ਤੇ ਗ੍ਰੀਨ ਗ੍ਰੀਨ ਟਿੱਕਾ ਹੈ ਨਾ, ਇਹ ਸਾਰੇ ਪਲੇਅਰ ਖੇਡਣਗੇ। ਆਪਾਂ ਬੋਲਿੰਗ ਦੇਖ ਲੈਂਦੇ ਹਾਂ ਵੀ ਪਹਿਲਾਂ ਇਹਦੇ ਵਿੱਚੋਂ ਕਿਹੜਾ ਕਰੂਗਾ। ਇਹਦੇ ਵਿੱਚ Lucknow elect to bat first, ਜਿਹੜੀ ਲਖਨਊ ਦੀ ਟੀਮ ਆ ਉਹ ਪਹਿਲਾਂ ਬੈਟਿੰਗ ਕਰੇਗੀ ਜੀ, ਬੋਲਿੰਗ ਕਰਨਗੇ ਪਹਿਲਾਂ ਗੁਜਰਾਤ ਵਾਲੇ। ਅਤੇ ਆਪਾਂ ਗੁਜਰਾਤ ਵਾਲੇ ਜੋ ਵੀ ਤੁਹਾਨੂੰ ਵਧੀਆ ਪਲੇਅਰ ਲੱਗਦਾ ਤੁਸੀਂ ਉਹ ਪਲੇਅਰ ਦੇ ਵਿੱਚੋਂ ਲੈ ਸਕਦੇ ਹੋ। ਜਿਵੇਂ ਗੁਜਰਾਤ ਦਾ ਜੌਨਸਨ ਜਾਂ ਵਧੀਆ ਲੱਗਦਾ ਵੀ ਖੇਡਦਾ ਵਾ, ਇਹ ਮੈਂ ਦੇਖਿਆ ਵੀ ਪਹਿਲਾਂ ਵੀ ਖੇਡਦਾ ਇਹ, ਤੁਸੀਂ ਇਹਨੂੰ ਕਰ ਸਕਦੇ। ਆਹ ਦੇਖੋ, ਹੁਣ ਜੇ ਆਪਾਂ ਦੇਖੀਏ ਪ੍ਰੀਵਿਊ ਕਰ ਲਈਏ, ਆਹ ਮੇਰੀ ਟੀਮ ਬਣ ਕੇ ਰਹਿ ਗਈ ਆ। ਆਹ ਕੇ ਫਿਲਮ ਜਿਹੜਾ ਹਨਾ, ਇਹਦੇ ਤੁਸੀਂ ਦੇਖੋ ਇਹਦੇ ਉੱਤੇ ਇੱਕ ਜਾਮਣੀ ਜਿਹੇ ਕਲਰ ਦੀ ਬਿੰਦੀ ਜਿਹੀ ਲੱਗੀ ਆ, ਮਤਲਬ ਇਹ ਹੈ ਵੀ ਚੇਂਜ ਹੋ ਸਕਦਾ ਪਲੇਅਰ। ਆਪਾਂ ਚੇਂਜ ਦਾ ਰਿਸਕ ਕਿਉਂ ਲੈਣਾ ਵਾ, ਆਪਾਂ ਪਲੇਅਰ ਲਵਾਂਗੇ ਜਿਹੜਾ ਖੇਡੇਗਾ। ਆਹ ਆ ਗਿਆ ਕੇ ਵਿਲਸਨ, ਆਪਾਂ ਇੱਥੇ ਮਾਈਨਸ ਦਾ ਲਿਖਿਆ, ਆਪਾਂ ਇੱਥੇ ਕਲਿੱਕ ਕਰਾਂਗੇ, ਆਪਣੇ ਕੋਲ ਆਹ ਟੀਮ ਆ ਗਈ ਆ। ਓਕੇ ਜੀ, ਆਹ ਟੀਮ ਆਪਣੀ ਬਣ ਕੇ ਰੈਡੀ ਹੋ ਗਈ। ਆਪਾਂ ਪੈਡੀਕਲ ਦੇਖੋ, ਜਦੋਂ ਤੁਸੀਂ ਕੋਈ ਪਲੇਅਰ ਚੂਜ਼ ਕਰਨਾ ਨਾ, ਤੁਸੀਂ ਕੀ ਕਰਨਾ, ਤੁਸੀਂ ਉਹਦੀ ਬੈਕਗਰਾਊਂਡ ਹਿਸਟਰੀ ਵੀ ਚੈੱਕ ਕਰ ਸਕਦੇ ਹੋ ਵੀ ਉਹਨੇ ਪਿਛਲੇ ਮੈਚ 'ਚ ਕੀ ਕੀਤਾ। ਜਿਵੇਂ ਸ਼ੁਭਮ ਗਿੱਲ ਆ, ਮੈਂ ਇਹਦੀ ਫੋਟੋ 'ਤੇ ਕਲਿੱਕ ਕਰਾਂਗਾ, ਆਹ ਉਹਦੀ ਸਾਰੀ ਹਿਸਟਰੀ ਆ ਗਈ। ਪਿਛਲੇ ਮੈਚ ਦੇ ਵਿੱਚ ਉਹਦੇ 121 ਪੁਆਇੰਟ ਹੋਏ ਸੀ, 56 ਹੋਏ ਸੀ, ਉਸ ਤੋਂ ਪਹਿਲਾਂ 'ਚ 14 ਹੋਏ ਸੀ, 46, ਯਾਨੀ ਕਿ ਇਹ ਜੇ ਹੁਣ ਦੇਖਿਆ ਜਾਵੇ ਉਹਦੇ ਇਸ ਨਵੇਂ ਮਤਲਬ ਵੀ ਅਪਡੇਟ ਦੇ ਵਿੱਚ ਫੋਰਮ ਦੇ ਵਿੱਚ ਆ, ਇਹਨੂੰ ਲੈਣ ਦਾ ਫਾਇਦਾ ਹੈਗਾ ਜੀ। ਜੇ ਹੁਣ ਆਪਾਂ ਦੇਖੀਏ ਪਾਰਟੀਕਲ ਨੂੰ ਦੇਖੀਏ, ਪਾਰਟੀਕਲ ਦਾ ਕੀ ਸਿਸਟਮ ਸੀ, ਇਹਨੇ 46 ਮਾਰੇ ਸੀ, 15 ਮਾਰੇ ਸੀ, ਯਾਨੀ ਕਿ ਮੀਡੀਅਮ ਫੇਜ਼ ਦੇ ਵਿੱਚ ਵਾ। ਮਤਲਬ ਤੁਸੀਂ ਇਹਨਾਂ ਦੇ ਵਿੱਚੋਂ ਜੋ ਵੀ ਤੁਹਾਨੂੰ ਪਲੇਅਰ ਵਧੀਆ ਲੱਗਦਾ ਤੁਸੀਂ ਉਹ ਲੈ ਸਕਦੇ ਹੋ। ਚਲੋ ਆਪਾਂ ਇਹ ਤੇਵਾਤਾਈਆ ਲੈ ਲਿਆ ਜਾਂ ਬੋਲਰ ਲੈ ਲਿਆ, ਆਪਾਂ ਇਹ ਜੋ ਵੀ ਤੁਹਾਨੂੰ ਠੀਕ ਲੱਗਦਾ ਵਾ ਤੁਸੀਂ ਇਹਦੇ ਵਿੱਚੋਂ ਕੋਈ ਵੀ ਤੁਸੀਂ ਪਲੇਅਰ ਤੁਸੀਂ ਲੈ ਸਕਦੇ ਹੋ। ਇਹ ਪਲੇਅਰ ਜਿਹੜਾ ਪਹਿਲੀ ਵਾਰ ਖੇਡਦਾ ਪਿਆ ਵਾ, ਆਪਾਂ ਇਹ ਕਰਦੇ ਵੀ ਆਪਾਂ ਬੋਲਰ ਨੂੰ ਇਹਨੂੰ ਲੈ ਲੈਂਦੇ ਹਾਂ। ਆਹ ਦੇਖੋ, ਮੇਰੀ ਟੀਮ ਬਣ ਕੇ ਰੈਡੀ ਹੋ ਗਈ ਹੈ ਬਿਲਕੁਲ। ਹੁਣ ਆਪਾਂ ਕੀ ਕਰਦੇ ਹਾਂ, ਆਪਾਂ ਇਹ ਤੋਂ ਨੈਕਸਟ ਕਰ ਦਾਂਗੇ। ਨੈਕਸਟ ਕਰਨ ਤੋਂ ਬਾਅਦ ਆਹ ਮੇਰੀ ਟੀਮ ਬਣ ਗਈ। ਹੁਣ ਮੈਂ ਤੁਹਾਨੂੰ ਦੁਬਾਰਾ ਤੋਂ ਇੱਕ ਟੀਮ ਨਵੀਂ ਸ਼ੁਰੂ ਤੋਂ ਬਣਾ ਕੇ ਦਿਖਾਉਣਾ ਵਾ ਤੁਸੀਂ ਟੀਮ ਕਿਵੇਂ ਬਣਾਉਣੀ ਆ। ਜਿਵੇਂ ਆਹ ਮੈਚ ਸ਼ੁਰੂ ਹੋਣਾ ਜੀ, ਤਾਂ ਆਪਾਂ ਕੀ ਕਰਨਾ ਵੀ ਇਹਦੇ 'ਤੇ ਆਪਾਂ 16 ਮਿੰਟ ਰਹਿੰਦੇ ਆ ਮੈਚ ਹੋਣ ਤੋਂ। ਇੱਥੇ ਦੇਖੋ ਤਾਂ ਲਿਖਿਆ ਇੱਕ ਕੰਟੈਸਟ ਲਿਖਿਆ, ਇੱਕ ਲਿਖਿਆ ਵਾ ਕ੍ਰੀਏਟ ਟੀਮ। ਤੁਸੀਂ ਕ੍ਰੀਏਟ ਟੀਮ ਦੇ ਉੱਤੇ ਤੁਸੀਂ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖੋ ਆਹ ਤੁਹਾਨੂੰ ਜਿਹੜੇ ਪਲੇਅਰ ਖੇਡ ਰਹੇ ਨੇ, ਮੈਚ ਦੇਖੋ 7:30 ਸ਼ੁਰੂ ਹੋਣਾ ਵਾ, 7:13 ਆਲਰੇਡੀ ਹੋ ਚੁੱਕਿਆ, ਯਾਨੀ ਕਿ 16 ਮਿੰਟ ਪਏ ਆ ਹਜੇ ਮੈਚ ਸ਼ੁਰੂ ਹੋਣ ਦੇ ਵਿੱਚ। 7:30 ਤੋਂ ਪਹਿਲਾਂ ਪਹਿਲਾਂ ਆਪਾਂ ਟੀਮ ਬਣਾ ਕੇ ਪੈਸੇ ਲਾ ਦਿੰਦੇ ਆ। ਆਹ ਇੱਥੇ ਲਿਖਿਆ ਵਾ KL Rahul ਖੇਡ ਰਿਹਾ, ਇਹ ਵੀ ਵਧੀਆ ਪਲੇਅਰ ਆ ਹਨਾ। ਆਹ ਨਿਕੋਲਸ ਪੂਰਨ, ਇਹ ਵੀ ਵਧੀਆ ਪਲੇਅਰ ਆ। ਆਹ ਡੀ ਕੋਕ ਵੀ ਵਧੀਆ ਪਲੇਅਰ ਆ। ਇਹਦੇ ਵਿੱਚ ਤੁਸੀਂ ਕੋਈ ਇੱਕ ਲੈ ਸਕਦੇ ਹੋ, ਇੱਕ ਘਟਾ ਸਕਦੇ ਹੋ। ਜਿਵੇਂ ਇਸ ਵਾਰ ਮੈਂ ਇਹਦੇ ਵਿੱਚ ਦੋ ਮਤਲਬ ਵੀ ਉਹ ਲਊਂਗਾ ਵਿਕਟ ਕੀਪਰ ਨੂੰ। ਬੈਟਸਮੈਨ ਦੇ ਵਿੱਚ ਆ ਕੇ ਬੈਟਸਮੈਨ ਦੇ ਵਿੱਚ ਜੀ ਮੈਂ ਇੱਕ ਸ਼ੁਭਮ ਗਿੱਲ ਲੈ ਲਾਂਗਾ, ਇਹ ਪਾਟੀਕਲ ਲੈ ਲੈਣਾ, ਆਹ ਸ਼ੰਕਰ ਵੀ ਵਧੀਆ ਵਾ, ਆਹ ਹੀ ਲਵਾਂਗਾ ਮੈਂ ਤਿੰਨ। ਉਹ ਤੋਂ ਬਾਅਦ ਆਪਾਂ ਆਲਰਾਊਂਡਰ 'ਤੇ ਆ ਗਏ, ਆਹ ਤੇਵਾਤਈਆ ਲੈ ਲੈਣਾ ਵਾ ਅਤੇ ਕੁਨਾਲ ਪਾਂਡਿਆ ਲੈ ਲੈਣਾ ਵਾ। ਹੁਣ ਦੇਖੋ ਮੇਰੇ ਕੋਲ 7 ਪਲੇਅਰ ਹੋ ਗਏ ਆ ਆਲਰੇਡੀ ਆ, ਆਪ ਪ੍ਰੀਵਿਊ ਕਰਕੇ ਦੇਖ ਲਓ, ਮੇਰੇ ਕੋਲ 7 ਪਲੇਅਰ ਹੋ ਗਏ। ਹੁਣ ਮੇਰੇ ਕੋਲ 4 ਪਲੇਅਰ ਹੋਰ ਲੈਣੇ ਆ, ਯਾਨੀ ਕਿ ਮੈਂ 11 ਪਲੇਅਰ ਕਰ ਲੈਣੇ ਟੋਟਲ। ਤੁਸੀਂ ਜਿਹੜੀ ਮਰਜ਼ੀ ਟੀਮ ਦਾ ਲੈ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇੱਕੋ ਟੀਮ ਦਾ ਲੈਣਾ, ਚਾਹੇ ਤੁਸੀਂ 4 10 ਘੱਟੋ ਘੱਟ ਤੁਸੀਂ 10 ਤਾਂ ਮਤਲਬ ਇੱਕ 'ਤੇ ਲੈਣਾ, ਯਾਨੀ ਇੱਕ ਦੋ ਪਲੇਅਰ ਤਾਂ ਤੁਸੀਂ ਦੂਜੀ ਟੀਮ ਦਾ ਲੈਣਾ ਹੀ ਲੈਣਾ ਵਾ। ਹੁਣ ਮੰਨ ਕੇ ਚੱਲੋ ਜਿਹਦੇ ਵਿੱਚ ਆਪਾਂ ਦੇਖੀਏ ਤਾਂ ਕਿਹੜੇ ਨੇ ਇਹਦੇ ਵਿੱਚ ਨਾ, ਆਪਾਂ ਮੈਂ ਦੇਖਣਾ ਰਸ਼ੀਦ ਖਾਨ ਵੀ ਵਧੀਆ ਖੇਡਦਾ ਵਾ, ਮੋਹਿਤ ਸ਼ਰਮਾ ਵੀ ਸੋਹਣਾ, ਬਿਸ਼ਨੋਈ ਵੀ ਵਧੀਆ ਵਾ, ਇੰਡੀਆ ਦਾ ਪਲੇਅਰ ਆ ਹੈ ਨਾ, ਅਤੇ ਅਹਿਮਦ ਵੀ ਵਧੀਆ ਵਾ। ਆਹ ਦੇਖੋ ਮੇਰੀ ਟੀਮ ਬਣ ਕੇ ਰੈਡੀ ਹੋ ਗਈ ਆ।
ਹੁਣ ਮੈਂ ਕੀ ਕਰਦਾ ਵਾਂ, ਇਹਦੇ ਵਿੱਚ ਮੈਂ ਪਲੇਅਰ ਬਣਾਉਣਾ ਵਾਂ, ਕੈਪਟਨ ਬਣਾਉਣਾ। ਮੇਨ ਗੇਮ ਸਾਰੀ ਕੈਪਟਨ ਦੀ ਆ, ਤੁਸੀਂ ਕੈਪਟਨ ਨੂੰ ਬਣਾ ਸਕਦੇ ਹੋ, ਜਿਹੜਾ ਮਰਜ਼ੀ ਬਣਾ ਲਓ। ਮੈਂ ਇਹਦੇ ਵਿੱਚ ਕੈਪਟਨ ਮੈਂ ਦੇਖਦਾ ਪਿਆ ਵਾਂ ਵੀ ਮਤਲਬ ਵੀ ਜਿਹੜਾ ਰਸ਼ੀਦ ਖਾਨ ਆ, ਇਹ ਬੈਟਿੰਗ ਵੀ ਵਧੀਆ ਕਰਦਾ, ਬੋਲਿੰਗ ਵੀ ਵਧੀਆ ਕਰਦਾ ਵਾ। ਮੈਂ ਰਸ਼ੀਦ ਖਾਨ ਨੂੰ ਬਣਾ ਦਿੰਦਾ ਵਾਈਸ ਕੈਪਟਨ ਅਤੇ ਕੈਪਟਨ ਬਣਾ ਦਿੰਦਾ ਵਾਂ ਮੈਂ ਦੇਖ ਲੈਂਦਾ ਕੁੱਕ ਨੂੰ, ਡੀ ਕੋਕ ਨੂੰ ਮੈਂ ਕੈਪਟਨ ਬਣਾ ਲੈਣਾ। ਆਹ ਦੇਖੋ, ਆਹ ਮੇਰੀ ਟੀਮ ਬਣ ਕੇ ਰੈਡੀ ਹੋ ਗਈ ਆ। ਓਕੇ ਜੀ, ਹੁਣ ਤੁਹਾਡੀ ਟੀਮ ਬਣ ਕੇ ਰੈਡੀ ਹੋ ਗਈ ਆ, ਤੁਸੀਂ ਇਹਦੇ 'ਤੇ ਸੇਵ ਕਰ ਲੈਣਾ। ਆਹ ਤੁਹਾਡੀ ਟੀਮ ਸੇਵ ਹੋ ਗਈ। ਹੁਣ ਆਪਾਂ ਪੈਸੇ ਕਿੱਦਾਂ ਲਾਉਣੇ ਆ? ਦੇਖੋ ਲੀਗ ਦੇਖੋ 45 ਕਰੋੜ ਆ ਇਹਦੇ ਤੇ ਲਈ, ਉੱਦਾਂ ਲੀਗ ਹੈਗੀ 59 ਰੁਪਏ, ਹੁਣ ਮਤਲਬ ਡਿਸਕਾਊਂਟ ਚੱਲਦਾ ਪਿਆ, ਤੁਸੀਂ ਸਿਰਫ 29 ਰੁਪਏ ਲਾਣੇ ਆ। ਠੀਕ ਹੈ ਜੀ, ਇੱਕ ਹੀ 19 ਰੁਪਏ ਦੀ, 16 ਰੁਪਏ ਦੀ, 20 ਰੁਪਏ ਦੀ, 15 ਰੁਪਏ ਦੀ, 19 ਰੁਪਏ ਦੀ। ਹੁਣ ਜੇ ਆਪਾਂ ਲੀਗ 'ਤੇ ਕਲਿੱਕ ਕਰੀਏ, ਤੁਹਾਨੂੰ ਮੈਂ ਸਾਰੀ ਹਿਸਟਰੀ ਦਿਖਾ ਦਿੰਦਾ। ਦੇਖੋ ਜਿਹੜੇ 3 ਕਰੋੜ ਰੁਪਈਆ ਇਹਨਾਂ ਨੇ ਦੇਣਾ ਵਾ, 3 ਕਰੋੜ ਇੱਥੇ ਲਿਖਿਆ, ਇੱਥੇ ਲਿਖਿਆ ਵਾ ਰੈਂਕ 2 ਵਿਨ 1 ਕਰੋੜ, ਰੈਂਕ 1 3 ਕਰੋੜ। ਇੱਥੇ ਲਿਖਿਆ ਜਿਹੜਾ ਨੰਬਰ 1 'ਤੇ ਆਊਗਾ ਪਲੇਅਰ ਬੰਦਾ, ਉਹਨੂੰ 3 ਕਰੋੜ ਰੁਪਈਆ ਦੇਵਾਂਗੇ ਅਸੀਂ, ਜਿਹੜਾ ਨੰਬਰ 2 'ਤੇ ਆਊਗਾ ਉਹਨੂੰ 1 ਕਰੋੜ ਰੁਪਈਆ ਦੇਵਾਂਗੇ ਜੀ। ਜਿਹੜੇ ਆ ਗਿਆ ਰੈਂਕ 3 ਬਿਲੋ, ਜਿਹੜੇ 3 ਨੰਬਰ ਤੋਂ ਥੱਲੇ ਹੋਣਗੇ ਉਹਨਾਂ ਨੂੰ ਦੇਖੋ 3 ਨੰਬਰ ਨੂੰ 8 ਲੱਖ, 4 ਨੰਬਰ ਨੂੰ 5.50 ਲੱਖ, ਯਾਨੀ ਕਿ 5,50,000, 5 ਵਾਲੇ ਨੂੰ 4 ਲੱਖ, 6 ਵਾਲੇ ਨੂੰ 3 ਲੱਖ, 7 ਵਾਲੇ ਨੂੰ 1,50,000 ਰੁਪਈਆ, 8 ਵਾਲੇ ਨੂੰ 1 ਲੱਖ ਰੁਪਈਆ। ਯਾਨੀ ਕਿ ਇੱਦਾਂ ਪੈਸੇ ਦੇਣਗੇ ਸਾਰਿਆਂ ਨੂੰ ਦਿੱਤੇ ਹੋਏ। ਜਿਹੜੇ ਜਿਹੜੇ ਬੰਦੇ ਨੰਬਰ 'ਤੇ ਆਉਣਗੇ ਉਹ ਸਾਰਿਆਂ ਦਾ ਇਕੱਲਾ ਇਕੱਲਾ ਸ਼ੋਅ ਹੋਏਗਾ। ਤੁਸੀਂ ਸਿਰਫ 29 ਰੁਪਏ ਹੀ ਲਾਣੇ ਆ। ਦੇਖੋ ਜੇ ਤੁਹਾਡੀ ਕਿਸਮਤ ਨੇ ਸਾਥ ਦੇ ਦਿੱਤਾ, ਤੁਸੀਂ ਵਧੀਆ ਟੀਮ ਬਣਾ ਲਈ। ਦੇਖੋ ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਹੈ, ਇਹਦੇ ਵਿੱਚ ਕਿਸਮਤ ਬਹੁਤ ਵੱਡਾ ਰੋਲ ਆ। ਜੇ ਤੁਹਾਡੀ ਕਿਸਮਤ ਵਧੀਆ ਚੱਲਦੀ ਵੀ ਹੈ, ਤੁਸੀਂ ਰਿਸਕ ਇੱਕ ਦੋ ਵਾਰ ਲੈ ਲਓ, ਕੋਈ ਚੱਕਰ ਨਹੀਂ ਹੈਗਾ। 29-30 ਰੁਪਏ ਦਾ ਤਾਂ ਆਪਾਂ ਬਰਗਰ ਵੀ ਖਾ ਲੈਂਦੇ ਹਾਂ। ਤੁਸੀਂ ਇੱਕ ਵਾਰੀ ਰਿਸਕ ਲੈ ਲਓ, ਜੇ ਤੁਹਾਡੀ ਕਿਸਮਤ ਚਮਕ ਗਈ ਤਾਂ ਸਮਝ ਲਓ ਤੁਸੀਂ ਪੈਸੇ ਜਿੱਤ ਸਕਦੇ ਹੋ 3 ਕਰੋੜ ਰੁਪਈਆ, ਕੋਈ ਔਖਾ ਨਹੀਂ ਹੈਗਾ। ਹੁਣ ਜਦੋਂ ਪੈਸੇ ਦੇਖੋ, ਹੁਣ ਤੁਸੀਂ ਇਹਦੇ ਪੈਸੇ ਐਡ ਕਿਵੇਂ ਕਰਨੇ ਆ? ਆਹ ਉੱਪਰ ਦੇਖੋ ਵੈਲਟ ਬਣਿਆ ਹੋਇਆ ਵਾ, ਮੇਰੇ 4 ਰੁਪਏ ਆਲਰੇਡੀ ਪਹਿਲਾਂ ਹੀ ਇਹਦੇ ਵਿੱਚ ਪਏ ਹੋਏ ਆ। ਤੁਸੀਂ ਕੀ ਕਰਨਾ, ਤੁਸੀਂ ਇਹਦੇ 'ਤੇ ਕਲਿੱਕ ਕਰ ਦੇਣਾ ਜੀ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹ ਦੇਖੋ ਤੁਹਾਡੇ ਕੋਲ ਹਿਸਟਰੀ ਆ ਗਈ ਆ। ਇੱਥੇ ਲਿਖਿਆ ਵਾ ਤੁਸੀਂ ਕਿੰਨੇ ਬੈਲੈਂਸ ਆ, ਕਰੰਟ ਬੈਲੈਂਸ ਮੇਰਾ 4 ਰੁਪਏ ਇਹਦੇ ਵਿੱਚ। ਤੁਸੀਂ ਜੇ ਇਹਦੇ ਵਿੱਚ ਬੈਲੈਂਸ ਕਰਨਾ ਚਾਹੁੰਦੇ ਹੋ, ਤੁਸੀਂ ਇੱਥੇ ਕਲਿੱਕ ਕਰਨਾ। 200 ਰੁਪਏ ਦੀ ਥਾਂ 'ਤੇ ਤੁਸੀਂ ਮੰਨ ਕੇ ਚੱਲੋ ਤੁਸੀਂ 50 ਰੁਪਏ ਐਡ ਕਰਨਾ ਚਾਹੁੰਦੇ ਹੋ, ਤੁਸੀਂ 50 ਰੁਪਏ ਇੱਥੋਂ ਭਰਤੇ, ਇੱਥੇ ਐਡ ਕਰਤਾ, ਐਡ ਦੇ ਕਰ ਦਿਓ। ਇਹ ਤੋਂ ਤੁਹਾਨੂੰ ਦੱਸਿਆ ਵੀ ਤੁਸੀਂ ਮਤਲਬ ਕਿੱਦਾਂ ਪ੍ਰੋਸੈਸਿੰਗ ਤੁਸੀਂ ਕਰ ਸਕਦੇ ਹੋ। ਦੇਖੋ ਤੁਸੀਂ dream 11 ਦੇ ਵਿੱਚ ਤੁਸੀਂ ਆਪਣੇ UPI ਨਾਲ ਵੀ ਕਰ ਸਕਦੇ ਹੋ, ਕਾਰਡ ਐਡ ਵੀ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ, ਕਾਰਡ ਐਡ ਰਾਹੀਂ ਵੀ ਕਰ ਸਕਦੇ ਹੋ ਤੁਸੀਂ, ਗੂਗਲ ਪੇ ਰਾਹੀਂ ਵੀ ਤੁਸੀਂ ਪੈਸੇ ਕਰ ਸਕਦੇ ਹੋ। ਪੈਸੇ ਤੁਸੀਂ ਹੋਰ ਚੀਜ਼ ਨਾਲ ਵੀ ਤੁਸੀਂ ਮਤਲਬ ਵੀ ਗੂਗਲ ਪੇ ਹੋ ਗਿਆ, ਫੋਨ ਪੇ ਰਾਹੀਂ ਵੀ ਤੁਸੀਂ ਇਹਦੇ ਵਿੱਚ ਪੈਸੇ ਤੁਸੀਂ ਟ੍ਰਾਂਸਫਰ ਤੁਸੀਂ ਕਰ ਸਕਦੇ ਹੋ ਜੀ। ਜਦੋਂ ਪੈਸੇ ਤੁਹਾਡੇ ਹੋ ਗਏ, ਇਹਦੇ ਵਿੱਚ ਐਡ ਹੋ ਜਾਣਗੇ ਅਤੇ ਉਸ ਤੋਂ ਬਾਅਦ ਤੁਸੀਂ ਕੋਈ ਵੀ ਲੀਗ ਹੈ ਜਿਹੜੀ ਇੱਥੋਂ ਤੁਸੀਂ ਚੋਇਸ ਕਰਕੇ ਮੰਨ ਕੇ ਚੱਲੋ ਤੁਸੀਂ ਇਹ ਲੀਗ 'ਤੇ ਜਦੋਂ ਤੁਸੀਂ ਲਾਉਂਗੇ, ਤੁਹਾਡੇ ਜੇ ਮੰਨ ਕੇ ਚੱਲੋ ਤੁਸੀਂ ਤੁਹਾਨੂੰ ਦਿਖਾਏਗਾ ਵੀ ਤੁਹਾਡੀ ਦੋ ਟੀਮਾਂ ਬਣੀਆਂ ਹੋਈਆਂ ਨੇ, ਤੁਸੀਂ ਕਿਹਦੇ 'ਤੇ ਪੈਸਾ ਲਾਉਣਾ ਚਾਹੁੰਦੇ ਹੋ। ਮੈਂ ਪਹਿਲੀ 'ਤੇ ਲਗਾਉਣਾ ਚਾਹੁੰਦਾ, ਮੈਂ 'ਤੇ ਕਲਿੱਕ ਕਰਾਂਗਾ, ਜੁਆਇਨ 'ਤੇ ਕਲਿੱਕ ਕਰਾਂਗਾ, ਮੇਰੀ ਟੀਮ ਆਲਰੇਡੀ ਜੁਆਇਨ ਹੋ ਜਾਏਗੀ, ਕਿਉਂਕਿ ਦੇਖੋ ਮੇਰੇ ਇਹਦੇ ਵਿੱਚ ਬੈਲੈਂਸ ਨਹੀਂ ਹੈਗਾ। ਜਦੋਂ ਬੈਲੈਂਸ ਆ ਗਿਆ ਤਾਂ ਮੰਨ ਕੇ ਚੱਲੋ ਮੇਰੀ ਟੀਮ ਹੈ ਜਿਹੜੀ ਰੈਡੀ ਹੋ ਜਾਏਗੀ। ਮੰਨ ਕੇ ਚੱਲੋ ਹੁਣ ਜਦੋਂ ਟੀਮ 3 ਘੰਟੇ ਦੇ ਵਿੱਚ ਬਾਅਦ ਮੈਚ ਦਾ ਰਿਜ਼ਲਟ ਆ ਜਾਂਦਾ, ਇੱਥੇ ਤੁਹਾਨੂੰ ਲਾਈਵ ਨਾਲ ਦੀ ਨਾਲ ਤੁਹਾਨੂੰ ਸ਼ੋਅ ਹੁੰਦਾ ਰਹੇਗਾ ਜੀ। ਜਦੋਂ ਤੁਸੀਂ ਜਿੱਤ ਗਏ, ਮੰਨ ਕੇ ਚੱਲੋ ਜਿਹੜੇ ਵੀ ਤੁਹਾਡੇ ਤੁਸੀਂ ਰੈਂਕ 'ਤੇ ਆ ਗਏ, ਤੁਹਾਨੂੰ ਉਨੇ ਤੁਹਾਡੇ ਪੈਸੇ ਸਿਰਫ 20 ਮਿੰਟ ਦੇ ਵਿੱਚ ਵਿੱਚ, 20 ਮਿੰਟ ਦੇ ਵਿੱਚ ਤੁਹਾਡੇ ਪੈਸੇ ਤੁਹਾਡੇ ਖਾਤੇ ਦੇ ਵਿੱਚ ਆ ਜਾਣਗੇ। ਜੋ ਵੀ ਤੁਸੀਂ ਬੈਂਕ ਅਕਾਊਂਟ ਜਿਹੜਾ ਤੁਸੀਂ ਕਿਵੇਂ ਇਹਦੇ ਵਿੱਚ ਫੀਡ ਕਰੋਗੇ, ਉਹਦੇ 'ਤੇ ਵੀ ਮੈਂ ਇੱਕ ਅਲੱਗ ਤੋਂ ਵੀਡੀਓ ਬਣਾ ਦਾਂਗਾ, ਉਹ ਤੁਹਾਡੇ ਖਾਤੇ ਦੇ ਵਿੱਚ ਜਿਹੜੇ ਨੇ ਤਾਂ 20-25 ਲੱਖ ਰੁਪਇਆ ਜਾਂ 3 ਕਰੋੜ ਰੁਪਇਆ ਜਿੰਨਾ ਵੀ ਜਿੱਤੋਗੇ ਤੁਸੀਂ, 20 ਮਿੰਟ ਦੇ ਵਿੱਚ ਵਿੱਚ ਤੁਹਾਡੇ ਖਾਤੇ ਦੇ ਵਿੱਚ ਟੈਕਸ ਕੱਟ ਕੇ ਉਹ ਆ ਜਾਏਗਾ ਜੀ। ਸੋ ਦੇਖੋ, ਤੁਸੀਂ ਇਸ ਤਰੀਕੇ ਨਾਲ ਤੁਸੀਂ ਆਪਣੇ ਮੋਬਾਈਲ ਫੋਨ ਤੋਂ ਤੁਸੀਂ dream 11 ਦੀ ਟੀਮ ਬਣਾ ਸਕਦੇ ਹੋ। ਤੁਸੀਂ ਜਿੰਨੀ ਮਰਜ਼ੀ ਟੀਮਾਂ ਬਣਾ ਸਕਦੇ ਹੋ, ਤੁਸੀਂ 2 ਬਣਾ ਲਓ, 5 ਬਣਾ ਲਓ, 10 ਬਣਾ ਲਓ, 20 ਬਣਾ ਲਓ। ਜਿਹੜੇ ਤਾਂ 3-3 4-4 ਕਰੋੜ ਰੁਪਏ ਜਿੱਤਦੇ ਨੇ ਨਾ ਬੰਦੇ, ਉਹ ਮਤਲਬ ਵੀ 8-8 10-10 ਟੀਮਾਂ ਬਣਾ ਲੈਂਦੇ ਨੇ। ਕਈਆਂ ਦੀ ਟੀਮ 1 ਨੰਬਰ ਤੇ ਵੀ ਆ ਜਾਂਦੀ, 5 ਤੇ ਵੀ ਆ ਜਾਂਦੀ, 6 ਤੇ ਵੀ ਆ ਜਾਂਦੀ, 20 ਨੰਬਰ ਤੇ ਵੀ ਆ ਜਾਂਦੀ ਆ। ਮਤਲਬ ਉਹ ਬਹੁਤ ਸਾਰੀਆਂ ਟੀਮਾਂ ਬਣਾ ਕੇ ਨਾ ਮਤਲਬ ਵੀ ਇਹਦੇ ਉੱਤੇ ਲਗਾਉਂਦੇ ਨੇ ਤੇ ਉਹ ਕਰੋੜਾਂ ਰੁਪਏ ਜਿੱਤਦੇ ਵੀ ਨੇ। ਇਹ ਇੱਦਾਂ ਨਹੀਂ, ਝੂਠ ਨਹੀਂ ਹੈਗਾ ਇਹ 101% ਸੱਚ ਗੱਲ ਹੈ ਇਹ। ਮਤਲਬ ਵੀ ਅਗਰ ਤੁਸੀਂ ਇਸ ਐਪਲੀਕੇਸ਼ਨ ਤੇ ਕੰਮ ਕਰਦੇ ਹੋ, ਇਹ ਫਰਾਡ ਐਪਲੀਕੇਸ਼ਨ ਨਹੀਂ ਹੈਗੀ, ਇਹ ਬਿਲਕੁਲ ਗਵਰਨਮੈਂਟ ਤੋਂ ਮਤਲਬ ਵੀ ਜੈਨੂਇਨ ਐਪਲੀਕੇਸ਼ਨ ਹੈ ਇਹ। ਮਤਲਬ ਵੀ ਇੱਥੇ ਤੁਸੀਂ ਕੰਮ ਕਰ ਸਕਦੇ ਹੋ। ਜਦੋਂ ਤੁਸੀਂ ਪੈਸੇ ਜਿੱਤ ਗਏ, ਜਿੰਨੇ ਵੀ ਮਿਲ ਜਿੱਤ ਗਏ, ਮੰਨ ਕੇ ਚਲੋ ਤੁਸੀਂ ਲੱਖ ਜਿੱਤ ਗਏ, 50,000 ਜਿੱਤ ਗਏ, 20,000 ਜਿੱਤ ਗਏ, 500 ਰੁਪਇਆ ਵੀ ਤੁਸੀਂ ਜਿੱਤ ਗਏ ਨਾ, ਤਾਂ ਵੀ ਤੁਹਾਨੂੰ ਠੀਕ ਵਿਦਨ 20 ਮਿੰਟ, 20 ਮਿੰਟ ਦੇ ਵਿੱਚ ਵਿੱਚ ਇਹ ਤੁਹਾਨੂੰ ਤੁਹਾਡੇ ਪੈਸੇ ਜਿਹੜੇ ਤੁਹਾਡੇ ਖਾਤੇ ਦੇ ਵਿੱਚ ਪਾ ਦੇਗੀ ਜੀ। ਖਾਤੇ ਮਤਲਬ ਜਿਹੜੀ ਉਹ ਜਿੱਥੋਂ ਤੁਸੀਂ ਪੈਸੇ ਮਤਲਬ ਐਡ ਕੀਤੇ ਸੀ ਨਾ, ਜਿਵੇਂ ਤੁਸੀਂ ਗੂਗਲ ਐਡ ਤੋਂ ਪੈਸੇ ਜਮ੍ਹਾਂ ਕੀਤੇ ਸੀ, ਉੱਥੇ ਸ਼ੋਅ ਕਰਦਾ ਵੀ ਤੁਹਾਡਾ ਬੈਲੈਂਸ ਕਿੰਨਾ ਹੋ ਗਿਆ। ਉਸੇ ਤਰ੍ਹਾਂ ਤੁਹਾਡੇ dream 11 ਦੇ ਵਿੱਚ ਮਤਲਬ ਤੁਹਾਨੂੰ ਪੈਸੇ ਜਿਹੜੇ ਆ ਉਹ ਤੁਹਾਨੂੰ ਸ਼ੋਅ ਕਰੇਗਾ ਵੀ ਤੁਸੀਂ ਇੰਨੇ ਪੈਸੇ ਜਿੱਤ ਗਏ ਹੋ। ਤੇ ਜਦੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਵਿਡਰੋਲ ਤੇ ਜਾਣਾ, ਵਿਡਰੋਲ ਤੇ ਜਾ ਕੇ ਤੁਸੀਂ ਉਹ ਜਿੰਨੇ ਵੀ ਪੈਸੇ ਆ ਤੁਸੀਂ ਉਹ ਕੈਸ਼ ਕਢਵਾ ਲੈਣੇ ਆ ਜੀ। ਇਹ ਬਹੁਤ ਜੈਨੂਇਨ ਐਪਲੀਕੇਸ਼ਨ ਆ। ਅਗਰ ਤੁਸੀਂ, ਮੈਂ ਦੇਖੋ, ਮੈਂ ਤੁਹਾਨੂੰ ਫਿਰ ਬਾਰ-ਬਾਰ ਇਹੀ ਗੱਲ ਕਹੂੰਗਾ ਕਿ ਪਲੀਜ਼ ਦੇਖੋ, ਮੈਂ ਆਪਣੀ ਪਹਿਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਮੈਂ ਕਿਹਾ ਸੀ, ਹੁਣ ਵੀ ਮੈਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਇਹੀ ਗੱਲ ਕਹਾਂਗਾ ਕਿ ਪਲੀਜ਼ ਇਹ ਜਿਹੜੀ ਆ ਦੇਖੋ ਅਗਰ ਤੁਸੀਂ ਆਪਣੀ ਕਿਸਮਤ ਅਜ਼ਮਾਉਣਾ ਚਾਹੁੰਦੇ ਹੋ ਤਾਂ ਅਜ਼ਮਾ ਸਕਦੇ ਹੋ। ਮੈਂ ਦੇਖੋ ਇਹਦੇ ਤੇ ਪਹਿਲਾਂ ਲਗਾਉਂਦਾ ਹੁੰਦਾ ਸੀ ਕਾਫੀ ਸਾਲ ਪਹਿਲਾਂ, ਇਹਦੇ ਤੇ ਮੈਂ ਵਧੀਆ ਤੋਂ ਪੈਸੇ ਕਮਾਏ ਵੀ ਆ, ਮੈਂ ਇਹਦੇ ਤੇ ਹਾਰਿਆ ਵੀ ਆ ਤੇ ਪੈਸੇ ਕਮਾਏ ਵੀ ਆ ਇਹਦੇ ਤੇ, ਕਿਉਂਕਿ ਹੁਣ ਜਿਹੜਾ ਮੇਰਾ ਲੱਕ ਆ, ਕਿਸਮਤ ਮੇਰਾ ਸਾਥ ਨਹੀਂ ਦਿੰਦੀ ਵੀ, ਇਸ ਕਰਕੇ ਨਾ ਮੈਂ ਇਹਦੇ ਤੇ ਮਤਲਬ ਵੀ ਨਹੀਂ ਲਗਾ ਰਿਹਾ ਪੈਸੇ। ਅਗਰ ਤੁਹਾਡੀ ਕਿਸਮਤ ਤੁਹਾਡੇ ਸਾਥ ਦਿੰਦੀ ਆ, ਤੁਹਾਨੂੰ ਪਤਾ ਵੀ ਯਾਰ ਮੇਰੀ ਕਿਸਮਤ ਬਹੁਤ ਵਧੀਆ ਚੱਲਦੀ ਪਈ ਆ, ਲੱਕੀ ਆ, ਕਈਆਂ ਦੀ ਆਉਂਦਾ ਵੀ ਯਾਰ ਇੱਕ ਵਾਰੀ ਟਰਾਈ ਕਰਕੇ ਦੇਖ ਲਈਏ ਵੀ ਕੀ ਪਤਾ ਸਾਡੀ ਕਿਸਮਤ ਹੀ ਬਦਲ ਜੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਕਹੂੰਗਾ ਵੀ ਇੱਕ ਵਾਰੀ ਜ਼ਰੂਰ ਤੁਸੀਂ ਟਰਾਈ ਕਰਕੇ ਦੇਖੋ। ਅਗਰ ਜੇ ਇੱਕ ਵਾਰੀ ਤੁਹਾਡੀ ਕਿਸਮਤ ਨੇ ਸਾਥ ਦੇਤਾ ਤਾਂ ਗੁੱਡ ਆ, ਨਹੀਂ ਦਿੱਤਾ ਤਾਂ ਪਲੀਜ਼ ਇਸ ਨੂੰ ਵਾਰ-ਵਾਰ ਆਪਣੇ ਪੈਸੇ ਨਾ ਲਾਇਓ ਇਹਦੇ ਤੇ, ਕਿਉਂਕਿ ਅਗਰ ਤੁਸੀਂ ਇਹ 'ਤੇ ਵਾਰ-ਵਾਰ ਪੈਸੇ ਲਾਉਣ ਲੱਗ ਗਏ ਨਾ, ਇਹਦੇ ਤੇ ਇੱਕ ਚਸਕਾ ਪੈ ਜਾਂਦਾ ਬੰਦੇ ਨੂੰ। ਜਦੋਂ ਇੱਕ ਵਾਰੀ ਚਸਕਾ ਪੈ ਗਿਆ ਨਾ, ਜਿਵੇਂ ਬੰਦੇ ਨੂੰ ਨਸ਼ੇ ਦਾ ਚਸਕਾ ਪੈ ਜਾਂਦਾ, ਇਸੇ ਤਰ੍ਹਾਂ ਤੁਹਾਨੂੰ ਇਹਦਾ ਚਸਕਾ ਪੈ ਜਾਏਗਾ, ਤੁਸੀਂ ਇਹਦੇ ਆਦੀ ਹੋ ਜਾਓਗੇ। ਜਿਹੜੇ ਤੁਹਾਡੇ ਕੋਲ 500 1000 ਰੁਪਈਆ ਵੀ ਹੈਗਾ ਨਾ, ਤੁਸੀਂ ਉਹ ਵੀ ਬਰਬਾਦ ਕਰ ਲਓਗੇ। ਸੋ ਇਹ ਤੁਸੀਂ ਗੇਮ ਖੇਡਣੀ ਆ, ਆਪਣੇ ਰਿਸਕ ਦੇ ਉੱਤੇ ਖੇਡਣੀ ਆ ਜੀ। ਆਪਣੀ ਕਿਸਮਤ ਅਜ਼ਮਾਣੀ ਆ ਤਾਂ 16 ਰੁਪਏ 20 ਰੁਪਏ ਲਗਾ ਕੇ ਇੱਕ ਵਾਰੀ ਅਜ਼ਮਾ ਕੇ ਦੇਖ ਲਓ, ਉਸ ਤੋਂ ਬਾਅਦ ਤੁਸੀਂ ਟਰਾਈ ਇਹਨੂੰ ਨਾ ਕਰਿਓ ਜੀ। ਅਗਰ ਤੁਹਾਨੂੰ ਪੈਸੇ ਤੁਸੀਂ ਉੱਥੋਂ ਕਮਾ ਲਏ, 16 ਰੁਪਏ ਲਗਾ ਕੇ ਤੁਸੀਂ ਮੰਨ ਕੇ ਚਲੋ 500 ਰੁਪਏ ਤੁਸੀਂ ਕਮਾ ਲਏ, ਤਾਂ ਮੰਨ ਕੇ ਚੱਲੋ ਤੁਸੀਂ 200 ਰੁਪਇਆ ਕਢਾ ਲਓ, ਪਿੱਛੇ 300 ਰੁਪਇਆ ਰਹਿ ਗਿਆ, 300 ਰੁਪਇਆ ਫਿਰ Invest ਕਰ ਦਿਓ। ਇਸ ਤਰ੍ਹਾਂ ਤੁਸੀਂ ਖੇਡ ਸਕਦੇ ਹੋ। ਸੋ ਅਗਰ ਫਿਰ ਵੀ ਤੁਹਾਡਾ ਕੋਈ ਸਵਾਲ ਇਸ ਵੀਡੀਓ ਦੇ ਰਿਗਾਰਡਿੰਗ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।